Social media influencer Kamal Kaur, ਜਿਸ ਦਾ ਬੀਤੇ ਦਿਨੀ ਕਤਲ ਹੋ ਗਿਆ ਸੀ, ਉਸ ਦੀ ਅੱਜ ਪੋਸਟਮਾਰਟਮ ਰਿਪੋਰਟ ਸਾਹਮਣੇ ਆਈ ਹੈ, ਜਿਸ ਦੇ ਵਿੱਚ ਕਾਫੀ ਖੁਲਾਸੇ ਜਿਹੜੇ ਡਾਕਟਰਾਂ ਨੇ ਕੀਤੇ ਗਏ ਨੇ ਤੇ ਡਾਕਟਰਾਂ ਨੇ ਕਮਲ ਕੌਰ ਦੀ ਡੈੱਡ ਬੋਡੀ ਦੀ ਜੋ ਪੋਸਟਮਾਰਟਮ ਕੀਤਾ, ਉਸ ਦੇ ਅਸਲ ਹਾਲਾਤ ਦੱਸੇ ਕਿ ਅਸਲ ਹਾਲਾਤ ਜਦੋਂ ਡੈੱਡ ਬੋਡੀ ਪਤਾ ਲੱਗੀ ਜਾਂ ਡੈੱਡ ਬੋਡੀ ਜਦੋਂ ਮਿਲੀ, ਉਹਦੇ ਹਾਲਾਤ ਕਿਹੋ ਜਿਹੇ ਸੀਗੇ ਤੇ ਕਤਲ ਦੀ ਮੇਨ ਵਜ੍ਹਾ ਕੀ ਬਣੀ ਤੇ ਜੋ ਕਿ ਅੰਮ੍ਰਿਤਪਾਲ ਮਹਿਰੋਂ ਤੇ ਉਸਦੇ ਸਾਥੀਆਂ ਵੱਲੋਂ ਕੀਤਾ ਗਿਆ ਹੈ ਕਤਲ। ਤੇ ਉਸ ਦੀ ਪੋਸਟਮਾਰਟਮ ਰਿਪੋਰਟ ਬਾਰੇ ਅਸੀਂ ਤੁਹਾਨੂੰ ਦੱਸ ਦਿੰਨੇ ਆ ਕਿ ਪੋਸਟਮਾਰਟਮ ਰਿਪੋਰਟ ਦੇ ਵਿੱਚ ਡਾਕਟਰਾਂ ਨੇ ਕੀ ਕੁਝ ਲਿਖਿਆ। ਡਾਕਟਰਾਂ ਨੇ ਪੋਸਟਮਾਰਟਮ ਰਿਪੋਰਟ ਦੇ ਵਿੱਚ ਸਭ ਤੋਂ ਵੱਡਾ ਕਾਰਨ ਜੇ ਗੱਲ ਕਰ ਲਈਏ ਮੌਤ ਦਾ, ਤੇ ਉਸ ਦੇ ਵਿੱਚ ਇਹ ਦੱਸਿਆ ਗਿਆ ਗਲਾ ਘੁੱਟਣ ਦੇ ਨਾਲ ਮੌਤ ਹੋਈ ਹੈ ਤੇ ਗਲੇ ਦੇ ਉੱਤੇ 32.4 ਸੈਂਟੀਮੀਟਰ ਦਾ ਜਿਹੜਾ ਡੂੰਘਾ ਨਿਸ਼ਾਨ ਹੈ ਉਹ ਪਾਇਆ ਗਿਆ, ਯਾਨੀ ਕਿ ਰਾਉਂਡ ਨਿਸ਼ਾਨ, ਜੋ ਕਿ ਪੁਲਿਸ ਵੱਲੋਂ ਵੀ ਇਹ ਦੱਸਿਆ ਗਿਆ ਸੀਗਾ ਕਿ ਕਮਰ ਕੱਸੇ ਦੇ ਨਾਲ ਗਲਾ ਘੋਟ ਕੇ ਜਿਹੜਾ ਹੈ ਕਿ ਉਸ ਦੀ ਮੌਤ ਹੋਈ ਹੈ, ਕਮਲ ਕੌਰ ਦਾ ਕਤਲ ਕੀਤਾ ਗਿਆ। ਡਾਕਟਰਾਂ ਨੇ ਇਹ ਵੀ ਇਹੀ ਲਿਖਿਆ ਕਿ ਜਿਹੜਾ ਗਲੇ ਦੇ ਵਿੱਚ 30 4 ਸੈਂਟੀਮੀਟਰ ਦਾ ਜਿਹੜਾ ਪੂਰਾ ਗਲੇ ਦੇ ਉੱਤੇ ਜਿਹੜਾ ਨਿਸ਼ਾਨ ਸੀਗਾ ਉਹ ਪਾਇਆ ਗਿਆ, ਜਿਸ ਦੇ ਨਾਲ ਉਹਦੇ ਸਾਹ ਰੁਕਣ ਕਾਰਨ ਕਮਲ ਕੌਰ ਦੀ ਦਰਦਨਾਕ ਮੌਤ ਹੋਈ ਹੈ। ਤੇ ਜਦੋਂ ਇਹ ਗਲਾ ਘੋਟ ਕੇ ਉਸ ਨੂੰ ਮਾਰ ਦਿੱਤਾ ਗਿਆ ਤੇ ਉਸਦੇ ਗਲੇ ਦੇ ਨੀਚੇ ਜਿਹੜੇ ਨਿਸ਼ਾਨ, ਖੂਨ ਰੁਕਣ ਦੇ ਵੀ ਨਿਸ਼ਾਨ ਜਿਹੜੇ ਨੇ ਉਹ ਵੀ ਪਾਏ ਗਏ ਨੇ। ਤੇ ਉਸ ਦੇ ਨਾਲ ਜਿਹੜਾ ਕਿ ਇਹ ਸਾਫ਼ ਦਰਸਾਉਂਦਾ ਹੈ ਕਿ ਜਦੋਂ ਉਸ ਨੂੰ ਮਾਰਿਆ ਜਾ ਰਿਹਾ ਸੀਗਾ, ਉਹ ਕਾਫੀ ਦੇਰ ਤੜਪਦੀ ਰਹੀ ਤੇ ਤੜਪ ਤੜਪ ਕੇ ਜਿਹੜੇ ਸਾਹ ਉਹਦੇ ਉਹ ਰੁਕੇ ਤੇ ਉਸ ਤੋਂ ਬਾਅਦ ਉਸ ਦੀ ਮੌਤ ਹੋ ਗਈ। ਤੇ ਉਸ ਦੇ ਨਾਲ ਹੀ ਡਾਕਟਰਾਂ ਨੇ ਇੱਥੋਂ ਤੱਕ ਇਹ ਵੀ ਲਿਖਿਆ ਹੋਇਆ, ਸਾਰੀ ਪ੍ਰੋਪਰ ਜਾਣਕਾਰੀ ਦਿੱਤੀ, ਜਿਸ ਦੇ ਵਿੱਚ ਅੱਖਾਂ ਦੀ ਸਭ ਤੋਂ ਪਹਿਲਾਂ ਗੱਲ ਕਰ ਲਈਏ ਕਿ ਜਦੋਂ ਕਮਲ ਕੌਰ ਦਾ ਗਲਾ ਘੁੱਟਿਆ ਗਿਆ ਤੇ ਅੱਖਾਂ ਜਿਹੜੀਆਂ ਨੇ ਬਾਹਰ ਨਿਕਲ ਗਈਆਂ ਸੀਗੀਆਂ, ਤੇ ਜਦੋਂ ਨੇ ਪੋਸਟਮਾਰਟਮ ਕੀਤਾ ਤੇ ਅੱਖਾਂ ਬਾਹਰ ਆਈਆਂ ਹੋਈਆਂ ਸੀਗੀਆਂ ਤੇ ਜਿਹੜੀਆਂ ਅੱਖਾਂ ਦੀਆਂ ਉੱਪਰ ਵਾਲੀਆਂ ਪਰਤਾਂ ਨੇ ਉਹ ਵੀ ਸੜ ਚੁੱਕੀਆਂ ਸੀਗੀਆਂ। 3 ਦਿਨ ਗੱਡੀ ਦੇ ਵਿੱਚ ਜਦੋਂ ਉਹਦੀ ਲਾਸ਼ ਪਈ ਰਹੀ। ਇਹ ਉਦੋਂ ਦੀ ਰਿਪੋਰਟ ਹੈ ਜਦੋਂ ਉਹਨਾਂ ਵੱਲੋਂ, ਡਾਕਟਰਾਂ ਵੱਲੋਂ ਜਿਹੜਾ ਪੋਸਟਮਾਰਟਮ ਕੀਤਾ ਗਿਆ। ਤੇ ਜੇ ਸਰੀਰ ਦੀ ਗੱਲ ਕਰ ਲਈਏ, ਸਰੀਰ ਪੂਰੀ ਤਰ੍ਹਾਂ ਸੜ ਚੁੱਕਿਆ ਸੀਗਾ ਤੇ ਸਰੀਰ ਦੇ ਵਿੱਚ ਫੁਲਾ ਸੀਗਾ ਤੇ ਚਮੜੀ ਕਈ ਥਾਵਾਂ ਤੋਂ ਉਤਰ ਰਹੀ ਸੀਗੀ ਤੇ ਜਿਹੜੇ ਵਾਲ ਨੇ ਉਹ ਆਸਾਨੀ ਨਾਲ ਉਖੜ ਰਹੇ ਸੀਗੇ, ਜਿੱਦਾਂ ਜਦੋਂ ਬੰਦਾ ਮਰ ਜਾਂਦਾ ਉਸਦੇ ਵਾਲ ਜਿਹੜੇ ਨੇ ਉਹ ਆਸਾਨੀ ਤਰ੍ਹਾਂ ਉਖੜ ਰਹੇ ਸੀਗੇ ਤੇ ਦੰਦ ਵੀ ਹਿੱਲ ਰਹੇ ਸੀਗੇ। ਤੇ ਇਹ ਜਿਹੜੀ ਰਿਪੋਰਟ ਹੈ ਇਸ ਦੇ ਵਿੱਚ ਸਾਫ਼-ਸਾਫ਼ ਜਿਹੜਾ ਡਾਕਟਰਾਂ ਵੱਲੋਂ ਕਲੀਅਰ ਕਰ ਦਿੱਤਾ ਗਿਆ ਕਿ ਕਮਲ ਕੌਰ ਦਾ ਮੌਤ ਕਿਸ ਤਰ੍ਹਾਂ ਹੋਈ, ਕਮਲ ਕੌਰ ਦਾ ਕਤਲ ਕਿਸ ਤਰ੍ਹਾਂ ਹੋਇਆ, ਜਿਹੜਾ ਕਿ ਗਲੇ ਦੇ ਉੱਤੇ ਨਿਸ਼ਾਨ ਮਿਲਿਆ ਤੇ ਆਸਾਨੀ ਦੇ ਨਾਲ ਜਿਹੜਾ ਬਾਕੀ ਜਿਹੜੇ ਸਰੀਰ ਦੇ ਉੱਤੇ ਜਿਹੜੇ ਹਾਲਾਤ ਮਿਲੇ ਉਹ ਵੀ ਦੱਸੇ ਗਏ ਨੇ। ਤੇ ਡਾਕਟਰਾਂ ਵੱਲੋਂ ਜਿਹੜਾ ਅਖੀਰ ਦੇ ਵਿੱਚ ਕਮੈਂਟ ਕੀਤਾ ਗਿਆ, ਉਸ ਦੇ ਵਿੱਚ ਲਿਖਿਆ ਗਿਆ, ਕਿ ਸਾਡੀ ਰਾਏ ਦੇ ਵਿੱਚ ਇਸ ਮਾਮਲੇ ਵਿੱਚ ਮੌਤ ਦਾ ਕਾਰਨ ਹੈ ਕਿ ਗਲਾ ਘੁੱਟਣ ਦਾ, ਜਿਸ ਦੇ ਨਾਲ ਆਮ ਤੌਰ ਤੇ ਜਿਹੜਾ ਕਿ ਲੋਕਾਂ ਦੇ ਸਾਹ ਰੁਕ ਜਾਂਦੇ ਨੇ, ਉਹੀ ਕਾਰਨ ਹੈ। ਤੇ ਜਿਹੜੇ ਮੌਤ ਦੇ ਹੋਰ ਜਿਹੜੇ ਕਾਰਨ ਹੈ, ਜਿਵੇਂ ਕੋਈ ਜ਼ਹਿਰੀਲਾ ਜਾਂ ਨਸ਼ੀਲਾ ਪਦਾਰਥ, ਪਹਿਲਾਂ ਉਹਨੂੰ ਨਸ਼ੀਲਾ ਨਸ਼ਾ ਕਰਵਾਇਆ ਗਿਆ ਹੋਵੇ ਜਾਂ ਫਿਰ ਕੋਈ ਜ਼ਹਿਰ ਦਿੱਤਾ ਗਿਆ ਹੋਵੇ। ਅਤੇ ਨਾਲ ਹੀ ਜਿਹੜੀ ਗੱਲ ਸੋਸ਼ਲ ਮੀਡੀਆ ਦੇ ਉੱਤੇ ਚੱਲ ਰਹੀ ਸੀਗੀ ਕਿ ਸਰੀਰਕ ਸੰਬੰਧ ਜਾਂ ਰੇਪ ਦੀ ਜਿਹੜੀ ਘਟਨਾ ਦੀ ਗੱਲ ਕੀਤੀ ਜਾ ਰਹੀ ਸੀ, ਉਸ ਬਾਰੇ ਇਸ ਦਾ ਕੋਈ ਜ਼ਿਕਰ ਨਹੀਂ ਹੈ ਪੋਸਟਮਾਰਟਮ ਦੇ ਵਿੱਚ। ਤੇ ਉਸ ਦੀ ਜਿਹੜੀ ਰਿਪੋਰਟ ਹੈ, ਵਿਸਰਾ ਰਿਪੋਰਟ ਜਿਹੜੀ ਹੈ ਤੇ ਫੋਰੈਂਸਿਕ ਰਿਪੋਰਟ ਜਿਹੜੀ ਹੈ, ਉਹ ਅੱਗੇ ਭੇਜੀ ਗਈ ਹੈ। ਉਸ ਤੋਂ ਬਾਅਦ ਪਤਾ ਚੱਲੇਗਾ ਕਿ ਕਮਲ ਕੌਰ ਦੇ ਨਾਲ ਮੌਤ ਤੋਂ ਪਹਿਲਾਂ ਰੇਪ ਹੋਇਆ ਜਾਂ ਫਿਰ ਇਸ ਤਰ੍ਹਾਂ ਦੀ ਕੋਈ ਸਰੀਰਕ ਸੰਬੰਧ ਜਾਂ ਫਿਰ ਛੇੜਛਾੜ ਹੋਈ ਸੀ ਜਾਂ ਫਿਰ ਨਹੀਂ ਹੋਈ ਸੀ। ਇਹ ਸਾਰੀ ਗੱਲ ਜਿਹੜੀ ਹੈ ਉਹ ਵਿਸਰਾ ਰਿਪੋਰਟ ਆਉਣ ਤੇ ਪਤਾ ਲੱਗੇਗੀ। ਤੇ ਇਸ ਦੇ ਵਿੱਚ ਜਿਹੜੀ ਪੋਸਟਮਾਰਟਮ ਦੀ ਰਿਪੋਰਟ ਆਈ, ਉਸ ਦੇ ਵਿੱਚ ਸਿਰਫ ਤੇ ਸਿਰਫ ਸਾਫ਼-ਸਾਫ਼ ਇਹੀ ਦੱਸਿਆ ਗਿਆ ਕਿ ਗਲੇ ਦੇ ਉੱਤੇ ਜਿਹੜਾ ਨਿਸ਼ਾਨ ਮਿਲਿਆ, ਉਹ ਗਲਾ ਘੋਟ ਕੇ ਜਾਂ ਫਿਰ ਜੋ ਕਹਿ ਸਕਦੇ ਹੋ ਕਿ ਇੱਕ ਰੱਸੀ ਦੇ ਨਾਲ ਜਾਂ ਫਿਰ ਕਮਰ ਕੱਸੇ ਦੇ ਨਾਲ ਜਿਹੜਾ ਉਹ ਕੀਤਾ ਗਿਆ, ਕਤਲ ਕੀਤਾ ਗਿਆ। ਤੇ ਸਾਰੀ ਜਾਣਕਾਰੀ ਜਿਹੜੀ ਬਾਕੀ ਦੀ ਰਹਿ ਗਈ ਹੈ, ਉਹ ਵਿਸਰਾ ਰਿਪੋਰਟ ਆਉਣ ਤੋਂ ਬਾਅਦ ਹੀ ਪਤਾ ਚੱਲੇਗੀ। ਦੱਸ ਦਈਏ ਕਿ ਅੰਮ੍ਰਿਤਪਾਲ ਮਹਿਰੋਂ ਤੇ ਉਸਦੇ ਸਾਥੀਆਂ ਵੱਲੋਂ ਕਮਲ ਕੌਰ ਦਾ ਕਤਲ ਕੀਤਾ ਗਿਆ। ਉਸ ਨੂੰ ਉਸਦੇ ਘਰ ਤੋਂ ਬਹਾਨੇ ਦੇ ਨਾਲ ਬਠਿੰਡਾ ਲੈ ਜਾਇਆ ਗਿਆ, ਜਿਸ ਦੇ ਵਿੱਚ ਉਹਨੂੰ ਦੱਸਿਆ ਗਿਆ ਕਿ ਤੇਰੀ ਗੱਡੀ ਰੈਨੋਵੇਟ ਕੀਤੀ ਜਾਏਗੀ ਤੇ ਉਸ ਦੇ ਨਾਲ ਤੂੰ ਆਪਣੀ ਪ੍ਰਮੋਸ਼ਨ ਕਰ ਦੇਈਂ। ਤੇ ਇਹ ਸਾਰੀ ਗੱਲਾਂ ਨੂੰ ਲੈ ਕੇ ਉਹਨੂੰ ਆਪਣੇ ਝਾਂਸੇ ਦੇ ਵਿੱਚ ਲੈ ਜਾ ਕੇ ਅੰਮ੍ਰਿਤਪਾਲ ਮਹਿਰੋਂ ਤੇ ਉਸਦੇ ਸਾਥੀਆਂ ਵੱਲੋਂ ਬਠਿੰਡਾ ਲੈ ਜਾ ਕੇ ਦੇਰ ਰਾਤ ਉਸ ਦਾ ਕਤਲ ਕਰ ਦਿੱਤਾ ਗਿਆ। ਤੇ ਹੁਣ ਸੋਸ਼ਲ ਮੀਡੀਆ ਤੇ ਕਈ ਤਰ੍ਹਾਂ ਦੀਆਂ ਗੱਲਾਂ ਚੱਲ ਰਹੀਆਂ ਨੇ ਕਿ ਅੰਮ੍ਰਿਤਪਾਲ ਮਹਿਰੋਂ ਕੌਮ ਦਾ ਹੀਰਾ ਹੈ, ਅੰਮ੍ਰਿਤਪਾਲ ਮਹਿਰੋਂ ਨੇ ਸਹੀ ਕੀਤਾ, ਤੇ ਕੁਝ ਲੋਕ ਇਸ ਨੂੰ ਗਲਤ ਦੱਸ ਰਹੇ ਨੇ। ਆਖਿਰਕਾਰ ਤੁਹਾਨੂੰ ਕਤਲ ਕਰਨ ਦਾ ਜਿਹੜਾ ਰਾਈਟ ਹੈ ਉਹ ਕਿਹਨੇ ਦਿੱਤਾ? ਕਤਲ ਕਰਨ ਦਾ ਰਾਈਟ ਕਿਹਨੇ ਦਿੱਤਾ? ਤੁਸੀਂ ਜੇਕਰ ਇਹ ਸੋਸ਼ਲ ਮੀਡੀਆ ਤੇ ਗੱਲਾਂ ਚੱਲ ਰਹੀਆਂ ਨੇ ਤੇ ਇਸ ਤਰ੍ਹਾਂ ਦੀਆਂ ਵੀਡੀਓਜ਼ ਬਹੁਤ ਸਾਰੇ ਲੋਕ ਬਣਾਉਂਦੇ ਨੇ। ਪੰਜਾਬ ਦੇ ਵਿੱਚ ਹੋਰ ਵੀ ਕਈ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਦੇ ਨਾਲ ਅੰਮ੍ਰਿਤਪਾਲ ਮਹਿਰੋਂ ਨੇ ਪਹਿਲਾਂ ਵੀ ਪੰਗਾ ਲਿਆ ਸੀ, ਪਰ ਉਸ ਦੇ ਬਾਰੇ ਉਹ ਉਹਨਾਂ ਖਿਲਾਫ ਕੋਈ ਕੁਝ ਨਹੀਂ ਕਰ ਸਕਿਆ। ਪਰ ਇਸ ਦਾ ਕਤਲ ਅੰਮ੍ਰਿਤਪਾਲ ਮਹਿਰੋਂ ਤੇ ਉਸਦੇ ਸਾਥੀਆਂ ਵੱਲੋਂ ਕਰ ਦਿੱਤਾ ਗਿਆ। ਤੇ ਅੰਮ੍ਰਿਤਪਾਲ ਮਹਿਰੋਂ, ਇਹ ਦੱਸਿਆ ਜਾ ਰਿਹਾ ਹੈ ਕਿ ਉਹ ਦੇਸ਼ ਛੱਡ ਕੇ ਜਾ ਚੁੱਕਾ ਹੈ ਤੇ ਬਾਕੀ ਜਿਹੜੇ ਉਸਦੇ ਸਾਥੀ ਦੋ ਨੇ, ਉਹਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੀ ਰਿਮਾਂਡ ਲੈ ਜਾ ਚੁੱਕੀ ਹੈ। ਤੇ ਅੱਗੇ ਦੇਖਣਾ ਹੋਵੇਗਾ ਇਸ ਕੇਸ ਦੇ ਵਿੱਚ ਹੋਰ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ। ਖੈਰ, ਪੰਜਾਬ ਦਾ ਜਿਹੜਾ ਮਾਹੌਲ ਹੈ, ਡਰ ਦਾ ਮਾਹੌਲ ਪੂਰਾ ਬਣਿਆ ਹੋਇਆ ਹੈ ਸੋਸ਼ਲ ਮੀਡੀਆ ਇਨਫਲੂਐਂਸਰ ਦੇ ਵਿੱਚ, ਜਿੱਥੇ ਉਹਨਾਂ ਨੂੰ ਡਰ ਹੈ ਕਿ ਸਾਨੂੰ ਨਾ ਕਿਤੇ ਕੋਈ ਧਮਕੀ ਆ ਜਾਵੇ। ਤੇ ਪੰਜਾਬ ਦੇ ਵਿੱਚ ਕੁਝ ਲੋਕ ਇਸ ਨੂੰ ਬਹੁਤ ਚੰਗਾ ਦੱਸ ਰਹੇ ਨੇ ਤੇ ਕੁਝ ਲੋਕ ਇਸ ਨੂੰ ਮਾੜਾ ਦੱਸ ਰਹੇ ਨੇ। ਖੈਰ, ਤੁਹਾਡੀ ਕੀ ਰਾਏ ਹੈ ਕਿ ਕਿਸੇ ਨੂੰ ਇਸ ਤਰ੍ਹਾਂ ਮਾਰਨਾ ਜਾਂ ਫਿਰ ਤੁਸੀਂ ਇਸ ਤਰ੍ਹਾਂ ਡਿਕਟੇਟ ਕਰਕੇ ਇਸ ਪੰਜਾਬ ਦੇ ਵਿੱਚ ਲੋਕਾਂ ਨੂੰ ਧਮਕੀਆਂ ਦੇਣੀਆਂ, ਉਹ ਸਹੀ ਹੈ ਜਾਂ ਨਹੀਂ? ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।